ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਗੁਰਦੀਪ ਸਿੰਘ, ਪਿੰਡ ਮੱਜੂਕੇ ਤੇ ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ?
ਨੇੜੇ ਭਦੌੜ ਪੈ ਜਾਂਦਾ ਜੀ ਤੇ ਰਾਮਗੜ੍ਹ ਪੈ ਜਾਂਦਾ ਤੇ ਹਿੰਮਤਪੁਰਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਛਿਹੱਤਰ ਨੌ ਸੌ ਸੱਠ ਜੀ ਅਠਾਸੀ ਚਾਰ ਚੁਰੰਜਾ ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ ਕਰਮ ਵਾਲੀ?
ਇਹਨੇ ਦੂਜੇ ਸੂਏ ਸੂਣਾ ਵੀਰ ਜੀ।
ਕਿੰਨੇ ਦਿਨ ਲੈਂਦੀ ਆ?
ਇਹਦੇ ਰਹਿੰਦੇ ਆ ਜੀ ਪੰਦਰਾਂ ਸਤਾਰਾਂ ਦਿਨ ਜੀ।
ਪੰਦਰਾਂ ਤੋਂ ਸਤਾਰਾਂ ਦਿਨ ਬਾਕੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਇਹਦਾ ਵੀਰੇ ਪਿਛਲੇ ਪਹਿਲੇ ਸੂਏ ਦਾ ਸਤਾਈ ਅਠਾਈ ਲੀਟਰ ਦਾ ਰਿਕਾਰਡ ਹੈ ਜੀ।
ਠੀਕ ਆ ਬਾਈ,
ਬਰੂਟ ਦੀ ਇਹ ਆਪ ਹੈ ਜੀ ਤੇ ਅੱਗੇ ਵੀ ਬਹੁਤ ਚੰਗੇ ਸੀਮਨ ਲੱਗਿਆ ਬਾਈ।
ਠੀਕ ਆ, ਠੀਕ ਆ ਬਾਈ।
ਹਾਂਜੀ
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਾਈ ਬਹੁਤ ਆ। ਬਰੂਟ ਸੀਮਨ ਦੀ ਬਾਈ ਨੇ ਦੱਸਿਆ ਵੀ ਇਹ ਖੁਦ ਆ, ਅੱਗੇ ਵੀ ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ, ਕੱਚੀ ਜ਼ਰੂਰ ਆ। ਦਿਨ ਦੱਸਿਆ ਬਾਈ ਨੇ ਪੰਦਰਾਂ ਸੋਲਾਂ ਦਿਨ ਲੈਂਦੀ ਆ, ਪੰਦਰਾਂ ਸੋਲਾਂ ਦਿਨ ਲੈਂਦੀ ਆ ਆਰਾਮ ਨਾਲ।
ਹਾਂਜੀ ਹਾਂਜੀ।
ਤੇ ਉਦੋਂ ਨੂੰ ਆਰਡਰ ਦੇਖੋ ਬਈ ਕਮਾਲ ਦਾ ਤਿਆਰ ਕਰਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਆਰਡਰ ਕਮਾਲ ਦਾ ਤਿਆਰ ਕਰੂ। ਜਿਹੜੇ ਹਿਸਾਬ ਨਾਲ ਪੰਦਰਾਂ ਸੋਲਾਂ ਦਿਨ ਪਏ ਆ ਬਈ ਆਰਡਰ ਦੀ ਤਿਆਰੀ ਆ, ਕਰਮ ਵਾਲੀ ਨੇ ਬਹੁਤ ਸੋਹਣਾ ਆਰਡਰ ਤਿਆਰ ਕਰਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਆਪਾਂ ਵੀ ਜੀ ਫਾਰਮ ਵੀ ਦੱਸ ਦਿਆਂਗੇ ਕਿਹੜੇ ਫਾਰਮ ਚੋਂ ਆਈ ਵੀ ਆ।
ਠੀਕ ਆ ਬਾਈ।
ਹਾਂਜੀ
ਹੂੰ, ਤੋਕੜ ਗੱਭਣ ਲਈ ਸੀ ਬਾਈ ਨੇ।
ਹਾਂ ਵੀਰ ਜੀ, ਮੈਂ ਤੋਕੜ ਗੱਭਣ ਲਈ ਸੀ।
ਠੀਕ ਆ, ਤੋਕੜ ਗੱਭਣ ਬਾਈ।
ਤੋਕੜ ਥੱਲੇ ਸੀਗਾ, ਇਹਦੇ ਥੱਲੇ ਉੱਨੀ ਲੀਟਰ ਜਦੋਂ ਮੈਂ ਲਈ ਆ।
ਠੀਕ ਆ,
ਚਾਰ ਮਹੀਨਿਆਂ ਦੀ ਆਪਾਂ ਗੱਭਣ ਲਈ ਸੀਗੀ।
ਚਾਰ ਮਹੀਨਿਆਂ ਦੀ ਬਾਈ ਕਹਿੰਦਾ ਉਦੋਂ ਗੱਭਣ ਸੀ, ਉੱਨੀ ਲੀਟਰ ਦੁੱਧ ਤਾਂ ਉਦੋਂ ਕੰਡੇ ਵਾਲਾ ਬਾਈ ਤਿਆਰ ਸੀਗਾ। ਤੋਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਕੱਦ ਬੈੱਡ ਫੁੱਲ ਆ, ਪ੍ਰਿੰਟ ਪ੍ਰਿੰਟ ਚੰਗੇ ਚੰਗੀ ਆ ਬਰੀਡ ਬਾਈ, ਫੇਸ ਬੜਾ ਪਿਆਰਾ, ਬੱਚੇ ਬਹੁਤ ਚੰਗੇ ਪਾਊ ਹਨਾ ਬਾਈ।
ਹਾਂਜੀ,
ਜਿਹੜੇ ਹਿਸਾਬ ਨਾਲ ਖੁਦ ਚੰਗੀ ਆ ਨਾ, ਬੱਚੇ ਵੀ ਚੰਗੇ ਪਾਊ। ਤੋਰਾ ਤਾਰਾ ਕਮਾਲ ਆ। ਤੇ ਕੀ ਮੁੱਲ ਆ ਭਰਾ ਇਹਦਾ? ਜਾਇਜ਼ ਆ।
ਮੁੱਲ ਜਾਇਜ਼ ਹੀ ਕਰਾਂਗੇ ਵੀਰ ਜੀ, ਵੀਡੀਓ ਆਪਣਾ ਫੋਨ ਤੇ ਕਰ ਦਿਆਂਗੇ ਜੀ।
ਠੀਕ ਆ ਬਾਈ, ਮੁੱਲ ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੋਊਗਾ, ਮੁੱਲ ਆ ਜਿਹੜਾ ਬਾਈ ਫੋਨ ਤੇ ਹੋ ਜਾਊਗਾ।
ਮੁੱਲ ਜਾਇਜ਼ ਹੀ ਹੋਊਗਾ,
ਸੁਨੱਖੀ ਆ ਬੈੜ।
ਬਸ ਹੋਰ ਕੋਈ ਨਹੀਂ, ਬਸ ਥੋੜਾ ਸਮਾਈ ਦਾ ਕਰਕੇ ਹੀ ਵੇਚਦੇ ਆ ਆਪਾਂ ਤਾਂ।
ਹਾਂ, ਥੋੜੀ ਲੈ ਬਾਈ ਜਗ੍ਹਾ ਦੀ ਥੋੜੀ ਤੰਗੀ ਆ ਬਾਈ ਕੋਲੇ, ਪਸ਼ੂ ਕਾਫੀ ਆ ਨਾ ਹਨਾ।
ਹਾਂ, ਜਗ੍ਹਾ ਦੀ ਪ੍ਰੋਬਲਮ ਆ ਇੱਕ, ਨਾਲ ਖੇਤੀਬਾੜੀ ਦਾ ਕਰਕੇ ਥੋੜਾ ਜਿਹਾ ਬਸ ਵੀ ਸਮਾਈ ਇਹਨੂੰ ਹੀ ਵੇਚਦੇ ਆ, ਹੋਰ ਮਤਲਬ ਕਿ ਕੋਈ ਉਹ ਨਹੀਂ ਕਮੀ ਆਪਾਂ।
ਹੂੰ, ਉਹ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।